ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪ੍ਰੈਗਨੈਂਸੀ ਤੋਂ ਬਾਅਦ ਮਾਵਾਂ ਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ। ਇਹ ਸਮਾਂ ਮਾਂ ਤੇ ਬੱਚੇ ਦੋਵਾਂ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ। ਤਾਂ ਆਓ ਸ਼ੁਰੂ ਕਰੀਏ। ਆਰਾਮ ਤੇ ਨੀਂਦ। ਡਿਲੀਵਰੀ ਤੋਂ ਬਾਅਦ ਸਰੀਰ ਨੂੰ ਰਿਕਵਰ ਕਰਨ ਲਈ ਆਰਾਮ ਜ਼ਰੂਰੀ ਹੈ। ਬੱਚੇ ਦੇ ਸੌਣ ਵੇਲੇ ਮਾਂ ਵੀ ਥੋੜ੍ਹਾ ਆਰਾਮ ਲੈ ਸਕਦੀ ਹੈ। ਘਰੇਲੂ ਕੰਮਾਂ ਵਿੱਚ ਪਰਿਵਾਰ ਦਾ ਸਹਿਯੋਗ ਲੈਣਾ ਚਾਹੀਦਾ ਹੈ। ਖੁਰਾਕ ਤੇ ਡਾਈਟ। ਘਰੇਲੂ ਤੇ ਸਿਹਤਮੰਦ ਖਾਣਾ ਖਾਓ। ਦਾਲਾਂ, ਹਰੀਆਂ ਸਬਜ਼ੀਆਂ, ਫਲ, ਦੁੱਧ ਤੇ ਘੀ ਵਰਗੇ। ਪਾਣੀ ਪੂਰਾ ਪੀਣਾ ਜ਼ਰੂਰੀ ਹੈ। ਤਲਿਆ ਭੁੰਨਿਆ, ਜ਼ਿਆਦਾ ਤੇਲ ਮਸਾਲੇ ਵਾਲਾ ਖਾਣਾ ਘੱਟ ਕਰੋ। ਆਇਰਨ ਤੇ ਕੈਲਸ਼ੀਅਮ ਵਾਲੀਆਂ ਚੀਜ਼ਾਂ ਵਧਾਓ। ਬੱਚੇ ਨੂੰ ਦੁੱਧ ਪਿਲਾਉਣਾ। ਮਾਂ ਦਾ ਦੁੱਧ ਬੱਚੇ ਲਈ ਸਭ ਤੋਂ ਵਧੀਆ ਖੁਰਾਕ ਹੈ। ਪਹਿਲੇ ਛੇ ਮਹੀਨੇ ਸਿਰਫ ਮਾਂ ਦਾ ਦੁੱਧ ਹੀ ਦੇਣਾ ਚਾਹੀਦਾ ਹੈ। ਇਸ ਨਾਲ ਬੱਚੇ ਦੀ ਇਮਿਊਨਿਟੀ ਮਜ਼ਬੂਤ ਹੁੰਦੀ ਹੈ ਤੇ ਮਾਂ ਨੂੰ ਵੀ ਫਾਇਦਾ ਮਿਲਦਾ ਹੈ। ਸਰੀਰਕ ਵਰਜਿਸ਼। ਨਾਰਮਲ ਡਿਲੀਵਰੀ ਤੋਂ ਕੁਝ ਹਫ਼ਤਿਆਂ ਬਾਅਦ ਹਲਕੀਆਂ ਵਰਜਿਸ਼ਾਂ ਜਾਂ ਵਾਕਿੰਗ ਕਰ ਸਕਦੇ ਹੋ। ਸਿਜ਼ੇਰੀਅਨ ਡਿਲੀਵਰੀ ਹੋਵੇ ਤਾਂ ਡਾਕਟਰ ਦੀ ਸਲਾਹ ਲਾਜ਼ਮੀ ਲਵੋ। ਹੌਲੀ-ਹੌਲੀ ਯੋਗਾ ਤੇ ਬਰੀਥਿੰਗ ਐਕਸਰਸਾਈਜ਼ ਵੀ ਸ਼ੁਰੂ ਕਰ ਸਕਦੇ ਹੋ। ਮਾਨਸਿਕ ਸਿਹਤ। ਕਈ ਵਾਰੀ ਮਾਵਾਂ ਨੂੰ ਪੋਸਟ ਪਾਰਟਮ ਡਿਪਰੈਸ਼ਨ ਵੀ ਹੋ ਸਕਦਾ ਹੈ। ਆਪਣੇ ਜਜ਼ਬਾਤ ਪਰਿਵਾਰ ਨਾਲ ਸਾਂਝੇ ਕਰੋ। ਰਿਲੈਕਸੇਸ਼ਨ, ਮਿਊਜ਼ਿਕ, ਪ੍ਰਾਰਥਨਾ ਜਾਂ ਧਿਆਨ ਨਾਲ ਮਨ ਨੂੰ ਸ਼ਾਂਤ ਰੱਖੋ। ਜੇ ਬਹੁਤ ਜ਼ਿਆਦਾ ਉਦਾਸੀ ਰਹੇ ਤਾਂ ਡਾਕਟਰ ਨਾਲ ਜ਼ਰੂਰ ਮਿਲੋ। ਸਾਫ਼ ਸਫਾਈ। ਸਰੀਰ ਤੇ ਕੱਪੜਿਆਂ ਦੀ ਸਫਾਈ ਦਾ ਖਾਸ ਧਿਆਨ ਰੱਖੋ। ਬੱਚੇ ਨੂੰ ਵੀ ਸਾਫ਼ ਸੁਥਰੇ ਕੱਪੜੇ ਪਹਿਨਾਓ। ਇਨਫੈਕਸ਼ਨ ਤੋਂ ਬਚਣ ਲਈ ਹੱਥ ਧੋ ਕੇ ਹੀ ਬੱਚੇ ਨੂੰ ਛੂਹੋ। ਡਾਕਟਰੀ ਚੈੱਕਅਪ। ਨਿਯਮਿਤ ਤੌਰ ਤੇ ਡਾਕਟਰ ਨੂੰ ਮਿਲਦੇ ਰਹੋ। ਮਾਂ ਦੀ ਸਿਹਤ, ਬੱਚੇ ਦੀ ਗਰੋਥ ਤੇ ਟੀਕੇ ਸਮੇਂ ਤੇ ਲਗਵਾਓ। ਤਾਂ ਜੀ ਇਹ ਸਨ ਕੁਝ ਮਹੱਤਵਪੂਰਨ ਸਾਵਧਾਨੀਆਂ ਜਿਨ੍ਹਾਂ ਨੂੰ ਪ੍ਰੈਗਨੈਂਸੀ ਤੋਂ ਬਾਅਦ ਮਾਂ ਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਮਾਂ ਦੀ ਸਿਹਤ ਠੀਕ ਰਹੇਗੀ ਤਾਂ ਹੀ ਬੱਚਾ ਵੀ ਸਿਹਤਮੰਦ ਰਹੇਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।